ਲਓ ਜੀ, 1, 2, 3।
ਓਹੋ ਪਵਨ, ਆ ਕੀ ਕਰ ਰਹੇ ਹੋ? ਆ ਕੀ ਬਣਾ ਰਹੇ ਹੋ?
ਹਾਂਜੀ, ਅੱਜ ਆਪਾਂ ਬਹੁਤ ਹੀ ਵਧੀਆ ਚੀਜ਼ ਬਣਾਵਾਂਗੇ, ਬਿਲਕੁਲ ਆਇਲ ਫ੍ਰੀ ਤੇ ਪਾਣੀ ਦੇ ਵਿੱਚ।
ਅੱਛਾ, ਪਾਣੀ ਦੇ ਵਿੱਚ ਕੀ ਬਣੂਗਾ? ਕੌਲੀਆਂ ਕੱਲੀਆਂ ਰੱਖਤੀਆਂ, ਚੀਜ਼ ਤਾਂ ਕੋਈ ਪਾਈ ਨਹੀਂ।
ਹਾਂਜੀ, ਬਸ ਪਹਿਲਾਂ ਇਹਨਾਂ ਕੌਲੀਆਂ ਨੂੰ ਗਰਮ ਕਰ ਲਈਏ, ਫਿਰ ਆਪਾਂ ਤੁਹਾਨੂੰ ਬਹੁਤ ਹੀ ਟੇਸਟੀ ਜਿਹੜੀ ਕਿ ਚੀਜ਼ ਬਣਾ ਕੇ ਖਵਾਵਾਂਗੇ, ਇਸ ਪਾਣੀ ਦੇ ਵਿੱਚ ਹੀ ਜਿਹੜੀ ਕਿ ਪੱਕੂਗੀ।
ਹਾਂਜੀ ਪਵਨ, ਜਲਦੀ ਜਲਦੀ ਦੱਸੋ ਇਹ ਕੀ ਚੀਜ਼ ਬਣ ਰਹੀ ਆ?
ਹਾਂਜੀ, ਆਪਾਂ ਸਾਰਿਆਂ ਨੂੰ ਦੱਸਾਂਗੇ, ਬਹੁਤ ਹੀ ਵਧੀਆ ਚੀਜ਼ ਆਪਾਂ ਬਣਾਵਾਂਗੇ ਅੱਜ। ਪਰ ਉਸ ਤੋਂ ਪਹਿਲਾਂ ਦੋਸਤਾਂ ਦੇ ਨਾਮ ਬੋਲ ਦਈਏ ਜੀ, ਜਿਨ੍ਹਾਂ ਨੇ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੂੰ ਕਮੈਂਟ ਕੀਤੇ ਸੀ। ਪਹਿਲਾ ਨਾਂ ਜੀ ਡਾਕਟਰ ਅਸ਼ੋਕ ਗਿੱਲ, ਇਹ ਨੇ ਜੀ ਜਲੰਧਰ ਤੋਂ। ਉਸ ਤੋਂ ਬਾਅਦ ਨੇ ਵਿਜੇ ਸਿੰਘ ਸ਼੍ਰੀ ਗੰਗਾਨਗਰ ਤੋਂ, ਫਿਰ ਨੇ ਜੀ ਹਰਜੀਤ ਕੌਰ, ਇਹ ਨੇ ਫਗਵਾੜਾ ਤੋਂ। ਉਸ ਤੋਂ ਬਾਅਦ ਨੇ ਜੀ ਜਸਪਾਲ ਸਿੰਘ ਫਰੀਦਕੋਟ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਹਾਂ।
ਇਹ ਪਵਨ ਐਵੇਂ ਦੀ ਚੀਜ਼ ਘਰੇ ਬਣਾ ਰਹੀ ਹੈ ਵੀ ਕਹਿੰਦੀ ਵੀ ਤੁਸੀਂ ਕਦੀ ਸੋਚੀ ਵੀ ਨਹੀਂ ਹੋਣੀ।
ਹਾਂਜੀ।
ਹਾਂਜੀ ਪਵਨ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਆਪਾਂ ਜਿਹੜਾ ਕਿ ਪਾਣੀ ਕਰ ਲੈਂਦੇ ਆ ਗਰਮ, ਤੇ ਓਨਾ ਟਾਈਮ ਆਪਾਂ ਇਹਦੇ ਵਿੱਚ ਰੱਖ ਦਿੰਨੇ ਆ ਜੀ ਕੌਲੀਆਂ। ਕੌਲੀਆਂ ਜਿਹੜੀਆਂ ਆਪਣੀਆਂ ਕੀ ਗਰਮ ਹੋ ਜਾਣਗੀਆਂ।
ਠੀਕ ਠੀਕ।
ਠੀਕ ਹੈ ਜੀ, ਹੁਣ ਆਪਾਂ ਇਹਨੂੰ ਰੱਖਦੇ ਆ ਸਾਈਡ ਤੇ, ਤੇ ਹੁਣ ਆਪਾਂ ਨੂੰ ਜਿਹੜਾ ਸਮਾਨ ਚਾਹੀਦਾ ਆਪਾਂ ਓਨਾ ਟਾਈਮ ਉਹ ਤਿਆਰ ਕਰ ਲੈਂਦੇ ਆ।
ਠੀਕ। ਹਾਂਜੀ ਪਵਨ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਇੱਕ ਬਾਊਲ ਲੈ ਲੈਣਾ।
ਠੀਕ।
ਹਾਂਜੀ, ਤੇ ਹੁਣ ਆਪਾਂ ਜਿਹੜਾ ਕਿ ਸਾਰਾ ਸਮਾਨ ਜਿਹੜਾ ਆਪਾਂ ਇਹਦੇ ਵਿੱਚ ਵਰਤਣਾ ਉਹ ਲੈ ਲਿਆ ਜੀ। ਠੀਕ ਹੈ ਜੀ।
ਇਹ ਤਾਂ ਪਵਨ ਹਰੀਆਂ ਸਬਜ਼ੀਆਂ ਹੀ ਸਾਰੀਆਂ।
ਹਾਂਜੀ, ਬਹੁਤ ਹੀ ਵਧੀਆ ਜਿਹੜੀ ਚੀਜ਼ ਬਣਨ ਲੱਗੀ ਹੈ, ਇਹ ਆਪਾਂ ਡੇਲੀ ਹੀ ਖਾ ਸਕਦੇ ਹਾਂ, ਬਿਲਕੁਲ ਆਇਲ ਫ੍ਰੀ ਬਣੂਗੀ, ਨਾਲੇ ਇਹਦੇ ਨਾਲ ਆਪਣਾ weight loss ਵੀ ਹੋਊਗਾ ਜੀ।
ਅੱਛਾ, weight loss ਵੀ ਹੋਊਗਾ ਇਹਦੇ ਨਾਲ?
ਹਾਂਜੀ, ਕਿਉਂਕਿ ਇਹ ਬਿਲਕੁਲ ਹਲਕਾ ਜਿਹਾ ਖਾਣਾ ਬਣੂਗਾ। ਠੀਕ ਹੈ ਜੀ।
ਠੀਕ।
ਹਾਂਜੀ, ਤੇ ਆਇਲ ਫ੍ਰੀ ਹੋਊਗਾ। ਤੇ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਮੇਨ ਚੀਜ਼ ਲੈਣੀ ਹੈ ਜੀ ਸੂਜੀ।
ਠੀਕ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਇੱਕ ਕੌਲੀ ਪਾਤੀ ਸੂਜੀ ਦੀ, 2-3 ਚਮਚ ਵੇਸਣ ਦੇ ਪਾ ਦੇਣੇ ਆ।
ਠੀਕ।
ਜਿਹੜੀਆਂ ਵੀ ਤੁਹਾਡੇ ਕੋਲ ਸਬਜ਼ੀਆਂ ਉਹ ਤੁਸੀਂ ਲੈ ਲੈਣੀਆਂ, ਜਿਵੇਂ ਆਪਾਂ ਸ਼ਿਮਲਾ ਮਿਰਚ ਲਈ ਆ, ਤੇ ਨਾਲੇ ਆਪਾਂ ਲੈ ਲਈ ਜੀ ਗਾਜਰ, ਤੇ ਇੱਥੇ ਆਪਾਂ ਲਿਆ ਜੀ ਧਨੀਆ, ਨਾਲੇ ਲਿਆ ਜੀ ਮੇਥੀ। ਠੀਕ ਹੈ ਜੀ।
ਠੀਕ।
ਹੁਣ ਆਹ ਲਏ ਜੀ ਆਪਾਂ ਆਲੂ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਟੇਸਟ ਦੇ ਅਨੁਸਾਰ ਆ ਜਿਹੜੇ ਕੀ ਪਾਵਾਂਗੇ ਮਸਾਲੇ ਜਿਹੜੇ ਆਪਾਂ ਨਾਰਮਲ ਯੂਜ਼ ਕਰਦੇ ਆ।
ਠੀਕ।
ਜਿਵੇਂ ਆਪਾਂ ਇਹਦੇ ਵਿੱਚ ਪਾ ਲਈ ਆ ਜੀ ਮਿਰਚ।
ਠੀਕ।
ਹਾਂਜੀ, ਤੇ ਨਾਲੇ ਆਪਾਂ ਪਾ ਲਾਂਗੇ ਇਹਦੇ ਵਿੱਚ ਨਮਕ।
ਠੀਕ।
ਠੀਕ ਹੈ ਜੀ।
ਠੀਕ।
ਤੇ ਇੱਕ ਆਪਾਂ ਇਹਦੇ ਵਿੱਚ ਪਾ ਲਿਆ ਜੀ ਹਰਾ ਜਿਹੜਾ ਸੁੱਕਾ ਧਨੀਆ ਪਾਊਡਰ ਹੁੰਦਾ, ਉਹ ਪਾ ਲਿਆ ਜੀ।
ਠੀਕ।
ਠੀਕ ਹੈ ਜੀ, ਤੇ ਨਾਰਮਲ ਜਿਹੀਆਂ ਚੀਜ਼ਾਂ।
ਹੁਣ ਕੌਲੀਆਂ ਵਾਲਾ ਨਹੀਂ ਮੈਨੂੰ ਸਮਝ ਆਇਆ ਵੀ ਉਹ ਉਹਨਾਂ ਦਾ ਕੀ ਪ੍ਰੋਸੈਸ ਆ।
ਹਾਂਜੀ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਹੁਣ ਆਪਾਂ ਕੀ ਕਰਦੇ ਹਾਂ, ਹੁਣ ਆਪਾਂ ਇਹਦਾ ਜਿਹੜਾ ਕਿ ਮਿਕਸ ਕਰ ਲੈਂਦੇ ਹਾਂ ਪਾਣੀ ਦੇ ਨਾਲ ਸਾਰਾ।
ਠੀਕ।
ਹਾਂਜੀ, ਤੇ ਇਹਨਾਂ ਨੂੰ ਮਿਕਸ ਕਰਕੇ ਆਪਾਂ 2-3 ਮਿੰਟ ਰੱਖਾਂਗੇ, ਤਾਂ ਜੋ ਜਿਹੜੀ ਆਪਣੀ ਸੂਜੀ ਆ ਉਹ ਵੀ ਫੁੱਲ ਜੂਗੀ।
ਠੀਕ।
ਹਾਂਜੀ, ਤੇ ਹੁਣ ਆਪਾਂ ਇਹਨਾਂ ਕੌਲੀਆਂ ਦੇ ਵਿੱਚ ਥੋੜਾ ਥੋੜਾ ਪਾ ਦਾਂਗੇ ਜੀ ਮੱਖਣ।
ਠੀਕ ਹੈ ਜੀ।
ਠੀਕ।
ਮੱਖਣ ਤੁਹਾਨੂੰ ਪਤਾ ਹੀ ਹੈ ਘਿਓ ਨਾਲੋਂ ਵੀ ਚੰਗਾ ਹੁੰਦਾ ਤੇ ਹੋਰ ਕੁਕਿੰਗ ਆਇਲ ਨਾਲੋਂ ਤਾਂ ਚੰਗਾ ਹੈਗਾ ਹੀ ਹੈਗਾ।
ਬਿਲਕੁਲ। ਬਿਲਕੁਲ।
ਹਾਂਜੀ, ਥੋੜਾ ਥੋੜਾ ਤੁਸੀਂ ਜਿੰਨਾ ਵੀ ਚਾਹੋ ਤਾਂ ਬਿਲਕੁਲ ਥੋੜਾ ਵੀ ਪਾ ਸਕਦੇ ਹੋ।
ਠੀਕ ਹੈ, ਠੀਕ ਹੈ ਪਵਨ।
ਹਾਂਜੀ।
ਮੈਂ ਤਾਂ ਪਹਿਲੀ ਵਾਰ ਪ੍ਰੋਸੈਸ ਦੇਖ ਰਿਹਾ ਪਵਨ।
ਹਾਂਜੀ, ਬਹੁਤ ਹੀ ਵਧੀਆ ਚੀਜ਼ ਬਣੂਗੀ ਇਹ, ਤੁਸੀਂ ਖਾ ਕੇ ਵੀ ਦੇਖਿਓ, ਬਹੁਤ ਟੇਸਟੀ ਬਣੂਗੀ। ਤੇ ਦੋਸਤੋ ਤੁਸੀਂ ਵੀ ਬਣਾ ਕੇ ਜ਼ਰੂਰ ਵੇਖਿਓ। ਹੁਣ ਮੱਖਣ ਆਪਣਾ ਮੈਲਟ ਹੋ ਗਿਆ ਤੇ ਹੁਣ ਆਪਾਂ ਜਿਹੜਾ ਇਹ ਸਾਰਾ ਆਹ ਬਣਾਇਆ ਸੀਗਾ ਮਿਸ਼ਰਣ, ਤੇ ਇਹਦੇ ਨਾਲ ਆਪਾਂ ਕੌਲੀਆਂ ਨੂੰ ਭਰ ਦਾਂਗੇ।
ਠੀਕ। ਅੱਛਾ। ਠੀਕ ਹੈ। ਪਵਨ, ਇਹ ਕਿੱਥੇ ਬਣਦਾ ਹੈ ਇਹ ਚੀਜ਼ਾਂ?
ਇਹ ਜਿਹੜਾ ਕੀ ਹੈਗੀ ਹੈ ਜੀ ਗੁਜਰਾਤ ਦੀ ਫੇਮਸ ਹੈ ਜੀ।
ਅੱਛਾ, ਗੁਜਰਾਤ ਦੀ ਫੇਮਸ ਆ ਜਿਹੜੀ ਲਿਫਾਫੇ ਜਿਹੇ ਦੇ ਵਿੱਚ ਆਉਂਦੀ ਪੈਕਿੰਗ।
ਹਾਂਜੀ ਹਾਂਜੀ, ਗੁਜਰਾਤ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਬਹੁਤ ਬਣਾਈਆਂ ਜਾਂਦੀਆਂ।
ਠੀਕ।
ਇਹਨਾਂ
ਦੋਸਤੋ, ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਲਾਸਟ ਤੱਕ ਪ੍ਰੋਸੈਸ ਜ਼ਰੂਰ ਦੇਖਿਓ।
5-7 ਮਿੰਟਾਂ ਵਾਸਤੇ ਜਿਹੜਾ ਕਿ ਢੱਕਣ ਬੰਦ ਕਰਕੇ ਰੱਖ ਦਿੱਤਾ ਹੈਗਾ। ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇਹਨੂੰ ਥੋੜਾ ਟਾਈਮ ਲਈ ਪਕਾਵਾਂਗੇ। ਹਾਂਜੀ, ਤੇ ਹੁਣ ਆਪਾਂ ਜਿਹੜਾ ਢੱਕਣ ਲੈਂਦੇ ਆ ਜੀ ਚੱਕ।
ਵਾਓ।
ਹਾਂਜੀ, ਤੇ ਇਹ ਆਪਣੀਆਂ ਹੁਣ ਜਿਹੜੀਆਂ ਕਿ ਬਣ ਚੁੱਕੀਆਂ।
ਠੀਕ।
ਹਾਂਜੀ, ਆਹ ਦੇਖੋ ਤੁਸੀਂ ਜਿਹੜੇ ਕਿ ਹਾਰਡ ਹੋ ਚੁੱਕੀਆਂ ਪੂਰੀਆਂ।
ਠੀਕ ਹੈ, ਠੀਕ ਹੈ ਪਵਨ।
ਤੇ ਹੁਣ ਆਪਾਂ ਕੀ ਕਰਦੇ ਆ, ਹੁਣ ਆਪਾਂ ਇਹਨਾਂ ਨੂੰ ਲਾਹ ਲੈਂਦੇ ਆ ਜੀ ਗੈਸ ਤੋਂ। ਠੀਕ ਹੈ ਜੀ।
ਠੀਕ।
ਤੇ ਹੁਣ ਆਪਾਂ ਇਸੇ ਦੇ ਉੱਪਰ ਜਿਹੜਾ ਕਿ ਇੱਕ ਤਵਾ ਰੱਖ ਦਿੰਦੇ ਆ।
ਦੋਸਤੋ, ਇਹ ਫੂਡ ਖਾਓਗੇ ਤਾਂ ਪਤਲੇ ਵੀ ਹੋ ਜਾਓਗੇ।
ਬਿਲਕੁਲ ਜੀ, ਕਿਉਂਕਿ ਇਹ ਹੈਗਾ ਜੀ ਹੈਲਦੀ। ਭੈਣ ਭਰਾ ਇਹ ਵੀ ਕਹਿਣਗੇ ਵੀ ਤੁਸੀਂ ਤਾਂ ਕਹਿੰਦੇ ਸੀ ਆਇਲ ਫ੍ਰੀ ਆ, ਤੇ ਮੱਖਣ ਨਹੀਂ ਕੋਈ ਵੀ ਆਪਾਂ ਨੂੰ ਮਤਲਬ ਕਿ ਉਹ ਕਰਦਾ ਹੈਗਾ, ਕੋਈ ਫੈਟ ਨਹੀਂ ਦਿੰਦਾ ਹੈਗਾ ਮੱਖਣ ਜੇ ਆਪਾਂ ਯੂਜ਼ ਕਰੀਏ ਤਾਂ।
ਬਿਲਕੁਲ।
ਹਾਂ, ਜੇ ਆਪਾਂ ਕੱਲਾ ਘਿਓ ਯੂਜ਼ ਕਰਦੇ ਆ ਤੇ ਉਹਦੇ 'ਚ ਥੋੜੀ ਜਿਹੀ ਫੈਟ ਹੁੰਦੀ ਆ। ਹੁਣ ਆਪਾਂ ਜਿਹੜਾ ਆਪਣਾ ਮੱਖਣ ਹੋ ਗਿਆ ਜੀ ਗਰਮ, ਤੇ ਹੁਣ ਆਪਾਂ ਲਈ ਆ ਜੀ ਥੋੜੀ ਜਿਹੀ ਰਾਈ, ਰਾਈ ਪਾਵਾਂਗੇ ਤੇ ਨਾਲੇ ਆਪਾਂ ਲਿਆ ਜੀ ਕੜੀ ਪੱਤਾ, ਇਹਦੇ ਛੋਟੇ ਛੋਟੇ ਟੁਕੜੇ ਕਰਕੇ ਪਾ ਦਿੰਨੇ।
ਠੀਕ। ਠੀਕ। ਠੀਕ।
ਹਾਂਜੀ, ਆਪਾਂ ਰਾਈ ਨੂੰ ਤੇ ਕੜੀ ਪੱਤਾ ਨੂੰ ਥੋੜਾ ਜਿਹਾ ਭੁੰਨ ਲਿਆ। ਤੇ ਹੁਣ ਆਪਾਂ ਜਿਹੜੀਆਂ ਇਹ ਕੌਲੀਆਂ ਬਣਾਈਆਂ ਸੀ ਇਹਨਾਂ ਨੂੰ ਆਪਾਂ ਜਿਹੜਾ ਕਿ ਇਸ ਤਰ੍ਹਾਂ ਮੁੱਦਾ ਮਾਰ ਦਿੰਨੇ ਆ ਤਾਂ ਜੋ ਜਿਹੜੇ ਕਿ ਇਹ ਵਧੀਆ ਨਿਕਲ ਜਾਣਗੀਆਂ।
ਠੀਕ।
ਠੀਕ ਹੈ ਜੀ।
ਠੀਕ।
ਹਾਂਜੀ, ਤੇ ਇਸੇ ਚਮਚੇ ਨਾਲ ਥੋੜਾ ਜਿਹਾ ਆਪਾਂ ਜਿਹੜਾ ਕਿ ਇਹਨਾਂ ਨੂੰ ਦਬਾਤਾ, ਜਿਹਦੇ ਨਾਲ ਜਿਹੜੀਆਂ ਆਪਣੀਆਂ ਕੌਲੀਆਂ ਵਧੀਆ ਬਣ ਕੇ ਹੋ ਜਾਣਗੀਆਂ ਤਿਆਰ, ਸੌਖੀਆਂ ਨਿਕਲ ਜਾਣਗੀਆਂ।
ਲੈ, ਵਾਓ, ਆਹ ਖੁਸ਼ਬੂ ਕਿੰਨੀ ਵਧੀਆ ਆ ਰਹੀ ਹੈ ਪਵਨ।
ਥੋੜਾ ਜਿਹਾ ਧਿਆਨ ਨਾਲ ਕਰਿਓ। ਹਾਂਜੀ, ਗਰਮ ਹੈਗੀਆਂ।
ਠੀਕ। ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਪਵਨ।
ਹਾਂਜੀ, ਤੇ ਟੇਸਟੀ ਵੀ ਬਹੁਤ ਬਣਿਆ ਹੋਊਗਾ ਇਹ।
ਲੈ,
ਲਓ ਜੀ।
ਆਪਾਂ ਕੋਈ ਵੀ ਰਿਸ਼ਤੇਦਾਰ ਆਇਆ ਆਹੀ ਖਵਾਵਾਂਗੇ ਅੱਜ ਤੋਂ ਬਾਅਦ।
ਹਾਂਜੀ, ਤੇ ਹੁਣ ਆਪਾਂ ਇਹਨੂੰ ਹਲਕਾ ਹਲਕਾ ਸੇਕ ਆ ਜਿਹੜਾ ਲਵਾਵਾਂਗੇ।
ਇਹ ਤਾਂ ਪਵਨ ਟਿੱਕੀ ਵਰਗੀ ਲੱਗਣ ਲੱਗ ਗਈ।
ਹਾਂਜੀ, ਤੇ ਹੁਣ ਜਿਹੜੇ ਕਿ ਇਹਨੂੰ ਆਪਾਂ ਕਰ ਲੈਂਦੇ ਆ ਜੀ ਸਰਵ। ਤੇ ਇਹ ਦੋਸਤੋ ਤੁਸੀਂ ਕੀ ਕਰਨਾ ਜੀ, ਤੁਸੀਂ ਇਹਨੂੰ ਇਸ ਤਰ੍ਹਾਂ ਬਣਾ ਕੇ ਤੁਸੀਂ ਹੁਣ ਆਖੋਗੇ ਵੀ ਇਹ ਆਪਾਂ ਖਾਈਏ ਕਿਹਦੇ ਨਾਲ। ਇਹ ਆਪਾਂ ਹੁਣ ਖਾ ਸਕਦੇ ਹਾਂ ਜੀ, ਤੁਸੀਂ ਦਹੀਂ ਪਾ ਕੇ ਵੀ ਖਾ ਸਕਦੇ ਹੋ, ਤੁਸੀਂ ਦਾਲ ਪਾ ਕੇ ਵੀ ਖਾ ਸਕਦੇ ਹੋ, ਹਨਾ।
ਹਾਂ ਹਾਂ, ਬਿਲਕੁਲ।
ਕਿਸੇ ਵੀ ਤਰ੍ਹਾਂ ਤੁਸੀਂ ਖਾਣੀ ਹੋਵੇ ਇਹ ਚੀਜ਼ ਖਾ ਸਕਦੇ ਹੋ। ਇਸੇ ਤਰ੍ਹਾਂ ਵੀ ਜਿਵੇਂ ਸੌਸ ਵਗੈਰਾ ਨਾਲ ਖਾ ਸਕਦੇ ਹੋ।
ਤੇ ਬਹੁਤ ਵਧੀਆ ਪਵਨ।
ਤੇ ਇਹ ਆਪਣੀ ਜਿਹੜੀ ਸੂਜੀ ਵਾਲੀ ਟਿੱਕੀ ਹੋ ਗਈ ਹੈ ਜੀ ਬਣ ਕੇ ਤਿਆਰ।
ਸੋ ਦੋਸਤੋ, ਇੱਕ ਵਾਰੀ ਮੇਰੇ ਕਹਿਣ ਤੇ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੇ ਆਪਾਂ ਤਾਂ ਲੱਗੇ ਹਾਂ ਜੀ ਹੁਣ ਇਹਨੂੰ ਖਾਣ। ਸੋ ਇੱਕ ਵਾਰੀ ਬਣਾ ਕੇ ਦੇਖਿਓ, ਵੀਡੀਓ ਦੇ ਵਿੱਚ ਕਮੈਂਟ ਕਰਿਓ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।